ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਵਿਜੈ ਇੰਦਰ ਸਿੰਗਲਾ ਵੱਲੋਂ ਚੋਣ ਪ੍ਰਚਾਰ ਲਈ ਬੰਗਾ ਵਿਧਾਨ ਸਭਾ ਦੇ ਵੱਖ-ਵੱਖ ਪਿੰਡ ਸਕੋਪਰ, ਕਰਨਾਣਾ, ਰਟੈਡਾ, ਹਕੀਮਪੁਰ, ਗੁਣਾਚੌਰ, ਪਠਲਾਵਾ, ਢਾਹਾਂ ਕਲੇਰਾਂ, ਚੱਕ ਬਿਲਗਾ, ਬਹਿਰਾਮ ਦੇ ਤੂਫਾਨੀ ਦੌਰੇ ਕੀਤੇ ਗਏ। ਇਸ ਚੋਣ ਪ੍ਰਚਾਰ ਦੌਰਾਨ ਪਿੰਡ ਹਕੀਮਪੁਰ ਵਿਖੇ ਲੋਕਾਂ ਨੂੰ ਸੰਬੋਧਨ ਕੀਤਾ ਅਤੇ ਵੱਧ ਤੋਂ ਵੱਧ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਕਾਂਗਰਸ ਪਾਰਟੀ ਦੇ ਸਾਬਕਾ ਐਮਐਲਏ ਤਰਲੋਚਨ ਸਿੰਘ ਸੂੰਡ, ਹਲਕਾ ਇੰਚਾਰਜ ਸਤਵੀਰ ਸਿੰਘ ਪੱਲੀ ਚੀਕੀ ਅਤੇ ਹੋਰ ਕਾਂਗਰਸੀ ਆਗੂ ਵਰਕਰ ਮੌਜੂਦ ਸਨ।
ਸਰਦਾਰ ਗੁਰਜੀਤ ਸਿੰਘ ਜੀ ਦੇ ਨਿਵਾਸ ਤੇ ਇਕੱਤਰ ਹੋਏ ਹਾਂ। ਮੇਰੇ ਨਾਲ ਸਾਡੇ ਇੱਥੇ ਇਲਾਕੇ ਦੇ ਸਾਬਕਾ ਐਮਐਲਏ ਸਰਦਾਰ ਤਰਲੋਚਨ ਸਿੰਘ ਸੂੰਡ ਸਾਹਿਬ, ਸਤਵੀਰ ਜੀ, ਡਾਕਟਰ ਸਾਹਿਬ, ਸਰਪੰਚ ਸਾਹਿਬ ਤੇ ਹੋਰ ਸਾਰੇ ਆਗੂ ਸਾਹਿਬਾਨ, ਸਾਹਮਣੇ ਸਾਰੇ ਸਤਿਕਾਰਤ ਬਜ਼ੁਰਗੋ, ਸਤਿਕਾਰਤ ਮੇਰੀਆਂ ਮਾਤਾਓ, ਨੌਜਵਾਨ ਵੀਰੋ, ਫਤਿਹ ਦੀ ਸਾਂਝ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮੈਂ ਆ ਰਿਹਾ ਸੀ, ਮੈਨੂੰ ਦੱਸਿਆ ਕਿ ਭਾਜੀ ਕੈਨੇਡਾ ਰਹਿੰਦੇ ਹੈ ਤੇ ਪਰ ਭਾਜੀ ਵੱਲੋਂ ਕਈ ਸਾਲਾਂ ਤੋਂ ਹਰ ਸਾਲ ਉਰੇ ਵਧੀਆ ਵੱਡੇ ਪੱਧਰ ਤੇ ਖੇਡਾਂ ਕਰਾਈਆਂ ਜਾਂਦੀਆਂ। ਔਰ ਇਹ ਮੈਨੂੰ ਦੱਸਿਆ ਕਿਸ ਨੇ ਕਿ ਕਿਲ੍ਹਾ ਰਾਏਪੁਰ ਵਰਗੀਆਂ ਖੇਡਾਂ ਦੇ ਬਰਾਬਰ ਦੀਆਂ ਖੇਡਾਂ ਹੈ। ਤੇ ਹੁਣ ਸ਼ਾਇਦ ਭਾਜੀ ਜ਼ਿਆਦਾ ਉੱਧਰ ਰਹਿਣ ਲੱਗ ਗਏ, ਤਾਂ ਹੁਣ ਖੇਡਾਂ ਤਾਂ ਹੁੰਦੀਆਂ, ਪਰ ਓਨੇ ਵੱਡੇ ਪੱਧਰ ਤੇ ਨਹੀਂ ਹੁੰਦੀਆਂ ਜਿੰਨੇ ਵੱਡੇ ਪੱਧਰ ਤੇ ਹੁੰਦੀਆਂ ਸੀ।
ਦੁਬਾਰਾ ਸ਼ੁਰੂ ਕੀਤੇ ਹੋਏ।
ਉਹ ਦੁਬਾਰਾ ਕਰ ਲਓ, ਭਾਵੇਂ ਸਰਦੀਆਂ 'ਚ ਕਰ ਲਿਆ ਕਰੋ। ਮੈਂ ਕਿਹਾ ਭਾਵੇਂ ਸਰਦੀਆਂ 'ਚ ਕਰ ਲਿਆ ਕਰੋ। ਹੈਂ? ਨਾ, ਮੈਂ ਕਿਹਾ ਜਦੋਂ ਇਹ ਉਰੇ ਹੋਣ, ਗੱਲ ਤਾਂ ਇੰਨੀ ਕੁ ਹੈ, ਕਿਉਂਕਿ ਜਿਹੜੀਆਂ punjab ਦੇ ਨਾਲ ਚੀਜ਼ਾਂ ਜੁੜੀਆਂ ਨਾ, ਉਹ ਚੱਲਦੀਆਂ ਰਹਿਣੀਆਂ ਚਾਹੀਦੀਆਂ। ਤੇ ਜੇ ਅੱਜ ਕਿਲ੍ਹਾ ਰਾਏਪੁਰ ਦਾ ਨਾਮ ਹੈ, ਤਾਂ ਉਹ ਫਿਰ ਜਿਹੜਾ ਆਪਣੇ ਇਸ ਇਲਾਕੇ ਦਾ ਨਾਮ ਹੈ, ਉਹ ਵੀ ਫਿਰ ਗੂੰਜਦਾ ਰਹਿਣਾ ਚਾਹੀਦਾ। ਅੱਛਾ, ਜਦੋਂ ਆਪਾਂ ਬਾਹਰ ਚਲੇ ਜਾਂਦੇ ਹਾਂ, ਆਪਾਂ ਨੂੰ ਪੈਸੇ ਪੂਸੇ ਦਾ ਵੈਸੇ ਪਰਵਾਹ ਨਹੀਂ ਹੁੰਦੀ।
ਹਾਂਜੀ।
ਠੀਕ ਹੈ ਗੱਲ ਕਿ ਗਲਤ ਹੈ? ਤਾਂ ਫਿਰ ਜਿਹੜੇ ਜਿਹੜੇ ਕੰਮ ਨਾਲ ਆਪਣਾ ਨਾਮ ਜੁੜਿਆ ਹੋਵੇ, ਫਿਰ ਉਹ ਕੰਮ ਤਾਂ ਦੱਬ ਕੇ ਕਰਨਾ ਚਾਹੀਦਾ ਨਾ, ਤਾਂ ਕਿ ਉੱਥੋਂ ਦਾ ਆਪਾਂ ਪਿੱਛੇ ਨਾ ਰਹੀਏ।
ਬਿਲਕੁਲ।
ਕਿੰਨੀ ਪੇਂਡੂ ਓਲੰਪਿਕ ਨਾਲ
ਹੁੰਦਾ ਹੈ। ਇਹਦੇ ਨਾਲ ਜਿਹੜੇ ਆਪਣੇ ਇਲਾਕੇ ਦੀਆਂ ਜੜ੍ਹਾਂ ਹੁੰਦੀਆਂ ਨਾ, ਇਹ ਜੜ੍ਹਾਂ ਦੇ ਵਿੱਚ ਵੀ ਲੋਕ ਜੁੜੇ ਰਹਿੰਦੇ ਆ ਤੇ ਲੋਕਾਂ ਨੂੰ ਦੇਖੋ, ਸਾਡੇ ਵੀ ਨਾ ਪਿੰਡ ਪੀਰ ਬਾਬਾ ਜੀ ਦੀ ਸਮਾਧ ਤੇ ਮੱਥਾ ਟੇਕਣ ਜਾਂਦੇ ਸੀ, ਮਿੱਟੀ ਕੱਢਣ ਜਾਂਦੇ ਸੀ ਜਦੋਂ ਸਾਡੇ ਉੱਥੇ ਮੇਲਾ ਭਰਦਾ ਸੀ ਤੇ ਛੋਟੇ ਹੁੰਦੇ ਜਾਇਆ ਕਰਦੇ ਸੀ। ਤੇ ਮੇਰੇ ਬਜ਼ੁਰਗਾਂ ਦਾ ਜਦੋਂ ਅਕਾਲ ਚਲਾਣਾ ਹੋਇਆ, ਉਦੋਂ ਮੇਰੇ ਮਨ 'ਚ ਆਇਆ, ਯਾਰ, 3 ਦਿਨ ਦਾ ਮੇਲਾ ਭਰਦਾ, ਉਰੇ ਮੈਡੀਕਲ ਕੈਂਪ ਲਾਉਣਾ ਚਾਲੂ ਕਰੋ ਕਿ ਪੀਰ ਬਾਬਾ ਜੀ ਦੇ ਉਰੇ ਸੰਗਤ ਮੇਲੇ ਤੇ ਆਉਂਦੀ ਹੈ, ਉਰੇ ਮੈਡੀਕਲ ਕੋਈ ਬਿਮਾਰ ਹੁੰਦਾ ਗਰੀਬ ਪਿੰਡਾਂ ਦੇ, ਇਹਦੇ ਵਾਸਤੇ ਕੰਮ ਚਾਲੂ ਕਰੋ। ਅਸੀਂ 2005 'ਚ ਮੈਡੀਕਲ ਕੈਂਪ ਲਾਣੇ ਸ਼ੁਰੂ ਕੀਤੇ ਉੱਥੇ, ਅੱਖਾਂ ਦਾ, ਚਮੜੀ ਦਾ, ਜੇ ਕਿਸੇ ਦੇ ਅੱਖ ਦੇ ਵਿੱਚ ਲੈਂਸ ਪੈਣਾ, ਲੈਂਸ ਦਾ, ਭਾਵੇਂ ਲੈਂਸ ਹਸਪਤਾਲ 'ਚ ਪੈਂਦਾ ਸੀ, ਅਸੀਂ ਉਹਨਾਂ ਨੂੰ ਪੇਸ਼ੈਂਟ ਨੂੰ ਉੱਥੇ ਲੈ ਕੇ ਜਾਂਦੇ ਸੀ। ਅੱਜ 20, ਮਤਲਬ ਆਲਮੋਸਟ 20 ਸਾਲ ਹੋ ਗਏ। ਅਸੀਂ ਪਹਿਲਾਂ ਉੱਥੋਂ 3 ਦਿਨ ਦੇ ਕੈਂਪ ਤੋਂ ਚਾਲੂ ਕੀਤਾ, ਉਹ ਮੇਲੇ ਦੇ ਕੈਂਪ ਨੂੰ ਮੇਲੇ ਤੋਂ ਚਾਲੂ ਕੀਤਾ। ਫਿਰ ਅਸੀਂ ਉਸ ਆਪਣੇ ਸਮਾਜ ਸੇਵਾ ਨੂੰ ਪਿੰਡਾਂ 'ਚ ਵਾੜਤਾ ਔਰ ਪਿੰਡਾਂ 'ਚ ਵੀ ਗਰੀਬਾਂ ਦੀਆਂ ਬਸਤੀਆਂ 'ਚ ਵਾੜਤਾ ਵੀ ਜੇ ਮੈਡੀਕਲ ਕੈਂਪ ਲਾਉਣਾ ਤਾਂ ਗਰੀਬ ਦੀ ਬਸਤੀ ਵਿੱਚ ਜਿਹੜੀ ਧਰਮਸ਼ਾਲਾ ਉੱਥੇ ਜਾ ਕੇ ਲਾਉਣਾ, ਭਾਵੇਂ ਉੱਥੇ ਸਹੂਲਤ ਘੱਟ ਹੋਵੇ। ਉਹ ਇਸ ਕਰਕੇ ਕੀਤਾ ਕਿ ਸਾਡੇ ਮਨ 'ਚ ਇਹ ਸੀ ਕਿ ਜਿਹੜੇ ਸਭ ਤੋਂ ਜ਼ਿਆਦਾ ਗਰੀਬ ਲੋਕ ਆ, ਜਿਹੜੇ ਮੈਡੀਕਲ ਕੈਂਪ ਤੋਂ ਸਹੂਲਤ ਲੈ ਸਕਦੇ ਆ, ਉਹ ਲੋਕ ਤਾਂ ਪਿੰਡ ਦੇ ਦੂਜੇ ਪਾਸੇ ਤੋਂ ਇੱਧਰਲੇ ਪਾਸੇ ਵੀ ਨਹੀਂ ਆ ਸਕਦੇ ਆਪਣਾ ਇਲਾਜ ਵਾਸਤੇ ਦਵਾਈ ਲੈਣ ਲਈ, ਕਿਉਂਕਿ ਉਹਦਾ ਦਿਹਾੜੀ ਘੱਟ ਜੂ ਵਿਚਾਰੇ ਦੀ, ਕਿਉਂਕਿ ਉਹਨੇ ਤਾਂ ਖੇਤ 'ਚ ਦਿਹਾੜੀ ਕਰਨੀ ਹੈ। ਤੋ ਘੱਟੋ ਘੱਟ ਜੇ ਉਹਨੇ ਕੈਂਪ ਦਾ ਲਾਹਾ ਲੈਣਾ ਤਾਂ ਜਿੰਨਾ ਨੇੜੇ ਉਹਦੇ ਹੋਊਗਾ ਕੈਂਪ, ਉਹ ਉੱਥੇ ਉਹਦਾ ਫਾਇਦਾ ਲੈ ਸਕੂਗਾ, ਕਿਉਂਕਿ ਸਾਡਾ ਮਕਸਦ ਤਾਂ ਇੱਕੋ ਇੱਕ ਹੁੰਦਾ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਅਸੀਂ ਫਾਇਦਾ ਕਰ ਸਕੀਏ। ਸੋ ਇਸ ਕਰਕੇ ਉਹ ਇਹ ਗੱਲ ਜੜ੍ਹਾਂ ਤੋਂ ਜੁੜਨ ਦੀ ਗੱਲ ਨਾਲ ਗੱਲ ਮੇਰੇ ਧਿਆਨ 'ਚ ਆ ਗਈ। ਮਕਸਦ ਇਹ ਹੈ, ਪਹਿਲੀ ਗੱਲ ਤਾਂ ਕੋਈ ਚੀਜ਼ ਨੂੰ ਆਪਾਂ ਸ਼ੁਰੂ ਕਰਦੇ ਹਾਂ, ਉਹਨੂੰ ਬਣਨ 'ਚ ਕਈ ਸਾਲ ਲੱਗ ਜਾਂਦੇ ਆ। ਬੰਦ ਤਾਂ ਜਦ ਮਰਜ਼ੀ ਕਰ ਲਓ, ਪਰ ਕਈ ਸਾਲਾਂ ਦੀ ਜਿਹੜੀ ਤੁਹਾਡੀ ਚਲਾਈ ਹੋਈ ਚੀਜ਼ ਦਾ ਜਿਹੜਾ ਨਾਂ ਹੈ, ਉਹ ਬੰਦ ਨਹੀਂ ਹੋਣਾ ਚਾਹੀਦਾ, ਅੱਗੇ ਜਾਣਾ ਚਾਹੀਦਾ। ਉਹਦੇ ਨਾਲ ਆਪਣੀ ਵੀ ਕਾਇਮ ਰਹਿੰਦੀ ਹੈ ਸਰਦਾਰੀ ਤੇ ਆਪਣਾ ਜਿਹੜੀ ਲੋਕਾਂ ਦੇ ਮਨ 'ਚ ਹੁੰਦੀ ਹੈ ਵੀ ਇਹ ਉਹ ਖੇਡਾਂ ਕਰਾਉਂਦੇ ਆ ਬਾਊ ਜੀ, ਤਾਂ ਉਹ ਕੰਮ ਚੱਲਦਾ ਰਹਿੰਦਾ। ਦੀ ਤਾਕਤ ਚਲੀ ਜਾਣੀ ਹੈ ਔਰ ਜੇ ਵੋਟ ਦੀ ਤਾਕਤ ਇਸ ਵਾਰ ਚਲੀ ਗਈ ਤਾਂ ਫਿਰ ਦੁਬਾਰਾ ਆਉਣੀ ਨਹੀਂ, ਕਿਉਂਕਿ ਮਕਸਦ ਤਾਂ ਇਹ ਹੈ ਨਾ ਕਿ ਬੀਜੇਪੀ ਨੇ ਜੋ ਕਾਰਗੁਜ਼ਾਰੀ ਰੱਖੀ ਹੈ, ਕਿਉਂਕਿ ਦੇਸ਼ 'ਚ ਦੋ ਪਾਰਟੀ ਹੈ, ਬੀਜੇਪੀ ਤੇ ਕਾਂਗਰਸ, ਤੇ ਨਾਲੇ ਕਾਂਗਰਸ ਦੇ ਨਾਲ ਹੁਣ ਅਲਾਇੰਸ ਪਾਰਟਨਰ ਹੈ। ਮਕਸਦ ਇੱਕੋ ਹੀ ਹੈ। ਤੁਸੀਂ ਹੁਣ ਵੀ ਦੇਖੋਗੇ, ਮਹਾਗਠਬੰਧਨ ਦੀ ਜਿਹੜੀ ਸਰਕਾਰ ਬਣਨ ਜਾ ਰਹੀ ਹੈ ਦਿੱਲੀ, ਉੱਥੇ 125 ਸੀਟਾਂ ਘੱਟੋ ਘੱਟ ਕਾਂਗਰਸ ਦੀਆਂ ਹੀ ਹੋਣਗੀਆਂ, 150 ਤੇ ਵੀ ਪਹੁੰਚ ਸਕਦੀਆਂ। ਸਰਕਾਰ ਉੱਥੇ ਗਠਬੰਧਨ ਦੀ ਬਣਨੀ ਹੈ, ਤੁਹਾਡੇ ਸਾਹਮਣੇ ਆ ਜਾਊਗਾ। ਲੋਕਾਂ ਨੇ ਆਪਣਾ ਮਨ ਦਾ ਫੈਸਲਾ ਕਰ ਲਿਆ। ਜਿੰਨੇ ਸੂਬਿਆਂ 'ਚ ਚੋਣਾਂ ਹੋਈਆਂ, ਜਿੰਨੇ ਸੂਬਿਆਂ 'ਚ ਚੋਣਾਂ ਹੋਈਆਂ, ਲੋਕਾਂ ਨੇ ਕਾਂਗਰਸ ਦੇ ਹੱਕ 'ਚ ਫਤਵਾ ਦਿੱਤਾ ਹੈ, ਲੋਕਾਂ ਨੇ ਬੀਜੇਪੀ ਦੇ ਹੱਕ 'ਚ ਫਤਵਾ ਨਹੀਂ ਦਿੱਤਾ। ਇਹ ਠੀਕ ਕਹਿ ਕੇ ਗਏ ਆ ਪਾਲਾ ਜੀ, ਪੂਰਾ ਨਾਮ ਕੀ ਸੀ ਭਾਜੀ?
ਹਰਪਾਲ ਸਿੰਘ।
ਹਰਪਾਲ ਜੀ, ਹਰਪਾਲ ਜੀ ਠੀਕ ਕਹਿ ਕੇ ਗਏ ਹੈ। ਇਹ ਅੱਜ ਸਾਨੂੰ ਸਾਰਿਆਂ ਨੂੰ, ਇਹ ਸਾਡੇ ਸਾਰਿਆਂ ਦੇ ਹੋਂਦ ਦੀ ਲੜਾਈ ਹੈ ਔਰ ਇਹ ਗੱਲ ਦਾ ਸੁਨੇਹਾ ਆਪਾਂ ਸਭ ਨੇ ਦੇਣਾ ਹੈ। ਆਪਾਂ ਉਰੇ ਤਾਂ ਥੋੜੇ ਜਿਹੇ ਲੋਕ ਬੈਠੇ ਹਾਂ। ਜਦੋਂ ਅਸੀਂ ਆਪਣਾ ਮਨ ਬਣਾ ਕੇ ਜਾਵਾਂਗੇ, ਜੇ ਸਾਨੂੰ ਇਸ ਗੱਲ ਦਾ ਵਿਸ਼ਵਾਸ ਹੋਊਗਾ, ਤਾਂ ਅਸੀਂ ਜਾ ਕੇ ਬਾਹਰ ਲੋਕਾਂ ਨੂੰ ਸਮਝਾ ਕੇ ਗੱਲ ਕਰ ਸਕਦੇ ਹਾਂ। ਔਰ ਦੂਜੀ ਗੱਲ ਇਹਦੇ 'ਚ ਇਹ ਹੈ, ਆਰਮੀ ਦੀ ਭਰਤੀ, ਪੱਕੀ ਭਰਤੀ, ਉਹ ਬੀਜੇਪੀ ਨੇ ਬੰਦ ਕਰਤੀ। 750 ਕਿਸਾਨ ਸ਼ਹੀਦ ਹੋਇਆ ਤਾਂ ਤਿੰਨ ਕਾਲੇ ਕਾਨੂੰਨ ਵਾਪਸ ਲਿੱਤੇ। ਬੀਜੇਪੀ ਦੀ ਸਰਕਾਰ ਨੇ ਮਹਿੰਗਾਈ ਕਿੰਨੀ ਕਰਤੀ, ਉਹ ਤੁਹਾਨੂੰ ਪਤਾ ਹੈ। ਸਿਲੰਡਰ, ਪੈਟਰੋਲ, ਡੀਜ਼ਲ, ਦਾਲਾਂ, ਤੇਲ, ਕੋਈ ਚੀਜ਼ ਚੱਕ ਲਓ। ਅਮੀਰ ਕੌਣ ਹੋ ਰਿਹਾ? ਅਡਾਨੀ। ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕਿਹਾ ਵੀ ਉਹ ਤੇ ਪਰਚਾ ਦਿਓ, ਆਮ ਆਦਮੀ ਨੇ ਉਹਤੇ ਪਰਚਾ ਤੱਕ ਨਹੀਂ ਦਿੱਤਾ। ਇਹਦਾ ਮਤਲਬ ਹੈ ਕਿ ਨਾ ਤਾਂ ਆਮ ਆਦਮੀ ਪਾਰਟੀ ਸਾਡੇ ਹੱਕ 'ਚ ਨਾਰਾ ਮਾਰ ਰਹੀ ਹੈ ਕਿਸਾਨ ਦੇ, ਤੇ ਨਾ ਬੀਜੇਪੀ ਮਾਰ ਰਹੀ ਹੈ। ਤੇ ਸਾਡੀ ਜ਼ਰੂਰਤ ਇਹ ਹੈ ਕਿ ਅਸੀਂ ਇਹ ਦੇਖਣਾ ਕਿ ਕਿਹੜੇ ਲੋਕ ਹੈ ਆਉਣ ਵਾਲੇ ਸਮੇਂ 'ਚ ਜਿਹੜੀ ਪਾਰਟੀ ਲੋਕਾਂ ਦੀ ਗੱਲ ਕਰ ਸਕਦੀ ਹੈ। ਤੁਸੀਂ ਦੇਖੋ, ਅੱਜ ਕਾਂਗਰਸ ਪਾਰਟੀ ਕੀ ਵਾਅਦਾ ਕਰ ਰਹੀ ਹੈ ਕਿ ਸਭ ਤੋਂ ਪਹਿਲਾਂ ਅਸੀਂ ਸਰਕਾਰ ਬਣਨ ਤੋਂ ਬਾਅਦ ਕਿਸਾਨ ਭਰਾਵਾਂ ਦੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾ ਕੇ ਇਸ ਦੇਸ਼ 'ਚ ਰੱਖਾਂਗੇ ਤਾਂ ਕਿ ਸਾਰੇ ਦੇਸ਼ ਦਾ ਕਿਸਾਨ ਮਜ਼ਬੂਤ ਹੋ ਸਕੇ। ਦੂਜੀ ਗੱਲ ਹੋ ਰਹੀ ਹੈ ਕਿ ਨਰੇਗਾ ਦੀ ਦਿਹਾੜੀ ਨੂੰ 400 ਰੁਪਏ ਤੇ ਲੈ ਕੇ ਜਾਈਏ। ਤੀਜੀ ਗੱਲ ਹੋ ਰਹੀ ਹੈ, ਤੀਜਾ ਵਾਅਦਾ ਹੋ ਰਿਹਾ ਹੈ ਕਿ ਜਿੰਨੀ ਮਹਿੰਗਾਈ ਹੋ ਗਈ, ਇਸ ਨੂੰ ਸਸਟੇਨ ਕਰਨ ਵਾਸਤੇ ਹਰ ਘਰ ਨੇ ਰੋਟੀ ਤਾਂ ਖਾਣੀ ਹੈ। 8,500 ਰੁਪਇਆ, 8500 ਰੁਪਇਆ ਹਰ ਘਰ ਦੀ ਵੱਡੀ ਬੇਬੇ ਨੂੰ ਹਰ ਮਹੀਨੇ ਦਿੱਤੀ ਜਾਵੇ ਤਾਂ ਕਿ ਲੋਕ ਆਪਣਾ ਰੋਟੀ ਪਾਣੀ ਚਲਾ ਸਕਣ। ਜਿੰਨੇ ਬੱਚੇ ਸਾਡੇ ਪੜ੍ਹੇ ਲਿਖੇ ਹੈ ਔਰ ਬੇਰੋਜ਼ਗਾਰ ਹੈ, ਉਹ ਸਾਰੇ ਬੱਚਿਆਂ ਨੂੰ, ਗਰੀਬ ਘਰ ਦੇ ਬੱਚਿਆਂ ਨੂੰ 1 ਲੱਖ ਰੁਪਏ ਦੀ ਅਪ੍ਰੈਂਟਿਸਸ਼ਿਪ ਸਹਾਇਤਾ ਦਿੱਤੀ ਜਾਵੇ ਜਦ ਤੱਕ ਉਹਦਾ ਰੋਜ਼ਗਾਰ ਨਹੀਂ ਲੱਗਦਾ।
ਸਾਡੇ 25-30 ਸਾਲ ਤੋਂ ਬਹੁਤ ਹੀ ਪੁਰਾਣੇ ਤੇ ਬਹੁਤ ਹੀ ਸੁਲਝੇ ਹੋਏ, ਬਹੁਤ ਹੀ ਇਮਾਨਦਾਰ ਤੇ ਬਹੁਤ ਹੀ ਦਿਆਨਤਦਾਰ, ਜਿਨ੍ਹਾਂ ਨੇ ਯੂਥ ਕਾਂਗਰਸ ਤੋਂ, ਸਟੂਡੈਂਟ ਲਾਈਫ ਤੋਂ, ਆਪਣੇ ਬਜ਼ੁਰਗਾਂ ਤੋਂ ਜਿਹੜੀ ਲੀਡਰਸ਼ਿਪ ਜਿਹੜੀ ਹੈ ਉਹਦੀ ਗੁੜ੍ਹਤੀ ਲਈ ਹੈ। ਔਰ ਮੈਂ ਤਾਂ ਸਿਰਫ ਇੰਨੀ ਕੁ ਗਰੰਟੀ ਇਹਨਾਂ ਦੇ ਬਾਰੇ ਤੁਹਾਡੇ ਨਾਲ ਕਰਨੀ ਹੈ ਕਿ ਜੇ ਸੰਗਰੂਰ ਦੇ ਵਿੱਚ ਪੀਜੀਆਈ ਵਰਗਾ ਵੱਡਾ ਹਸਪੀਟਲ ਬਣਵਾ ਸਕਦੇ ਹੈ, ਉਹ ਸਿੰਗਲਾ ਸਾਹਿਬ ਬਣਾ ਸਕਦੇ ਹੈ। ਜੇ ਇੰਟਰਨੈਸ਼ਨਲ ਸਟੈਂਡਰਡ ਦਾ ਸਟੇਡੀਅਮ ਜਿਹੜਾ ਹੈ, ਅੱਜ ਉੱਥੇ ਬਣਿਆ ਹੈ, ਉਹ ਸਿੰਗਲਾ ਸਾਹਿਬ ਦੀ ਮਿਹਰਬਾਨੀ ਨਾਲ ਬਣਿਆ ਹੈ। ਸਟੇਡੀਅਮ ਦਾ ਮੈਂ ਸਪੈਸ਼ਲ ਇਸ ਕਰਕੇ ਨਾਂ ਲਿਆ ਹੈ, ਸਿੰਗਲਾ ਸਾਹਿਬ, ਗੁਰਜੀਤ ਭਾਜੀ ਤੇ ਇਹਨਾਂ ਦੇ ਸਾਰੇ ਪਰਿਵਾਰ ਦਾ ਤੁਸੀਂ ਆਪ ਦੇਖ ਰਹੇ ਹੈ ਕਿ ਖੇਡਾਂ ਦੇ ਨਾਲ ਬਹੁਤ ਲਗਾਵ ਹੈ ਔਰ ਸਾਡੇ ਇਲਾਕੇ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਨੌਜਵਾਨਾਂ ਦੇ ਉੱਤੇ ਨਸ਼ੇ ਦੀ ਬੜੀ ਮਾਰ ਪਈ, ਜਾਂ ਨਸ਼ੇ 'ਚ ਫਸ ਗਏ ਜਾਂ ਵਿਦੇਸ਼ਾਂ ਨੂੰ ਜਾਣ ਲੱਗ ਗਏ। ਇੱਥੇ ਨੌਜਵਾਨੀ ਜਿਹੜੀ ਹੈ ਦੁਆਬੇ ਦੀ ਖਾਸ ਕਰਕੇ, ਉਹਦੀ ਜੇ ਕਿਸੇ ਨੇ ਬਾਂਹ ਫੜੀ ਹੈ ਤਾਂ ਉਹ ਪੁਰੇਵਾਲ ਪਰਿਵਾਰ ਨੇ ਫੜੀ ਹੈ। ਖੇਡਾਂ ਦੇ ਰਾਹੀਂ ਬੱਚਿਆਂ ਨੂੰ ਨਵੀਂ ਸੇਧ ਦੇਣ ਦੀ ਕੋਸ਼ਿਸ਼ ਕੀਤੀ। ਇਸ ਪਰਿਵਾਰ ਦਾ ਜਿਹੜਾ ਦੇਣਾ ਹੈ ਉਹ ਸਾਡਾ ਇਲਾਕਾ ਦੇ ਨਹੀਂ ਸਕਦਾ। ਸਾਰੇ punjab 'ਚ ਨਹੀਂ, ਸਾਰੇ ਹਿੰਦੁਸਤਾਨ 'ਚ ਇੰਟਰਨੈਸ਼ਨਲ ਲੈਵਲ ਦਾ ਪੁਰੇਵਾਲ ਖੇਡ ਜਿਹੜਾ ਮੇਲਾ ਇੱਥੇ ਕਰਾਇਆ ਜਾਂਦਾ ਔਰ ਕਰੋੜਾਂ ਦੇ ਵਿੱਚ ਉਹਦਾ ਬਜਟ ਰਿਹਾ ਔਰ ਹਮੇਸ਼ਾ ਹੀ ਇਸ ਪਰਿਵਾਰ ਨੇ ਇਲਾਕੇ ਨੂੰ ਸੇਧ ਦੇਣ ਦੀ ਕੋਸ਼ਿਸ਼ ਕੀਤੀ ਹੈ। ਔਰ ਮੈਨੂੰ ਪਤਾ ਹੈ, ਅਸੀਂ 3-4 ਦਿਨ ਪਹਿਲਾਂ ਭਾਜੀ ਨਾਲ ਮਿਲੇ ਔਰ ਇਹਨਾਂ ਨੇ ਮੈਨੂੰ ਕਿਹਾ ਕਿ ਸਿੰਗਲਾ ਸਾਹਿਬ ਦਾ ਫੰਕਸ਼ਨ ਜਿਹੜਾ ਸ਼ਾਮ ਦਾ ਉਹ ਸਾਡੇ ਇੱਥੇ ਰੱਖ ਲਿਓ, ਤੇ ਗੱਲਾਂ ਬਾਤਾਂ ਰਾਹੀਂ ਫਿਰ ਦੁਪਹਿਰ ਦਾ ਹੀ ਟਾਈਮ ਬਣ ਸਕਿਆ ਬਾਈ ਚਾਂਸ। ਭਾਜੀ ਮੱਖਣ ਸਿੰਘ ਜਿਹੜੇ ਇੰਟਰਨੈਸ਼ਨਲ ਕਮੈਂਟੇਟਰ ਹੈ, ਬੜੇ ਮਾਹਰ ਹੈ ਹਰੇਕ ਖੇਡਾਂ ਦੇ ਵਿੱਚ ਆਪਣੀ ਗੱਲ ਕਹਿਣ ਦੇ, ਤੇ ਖੇਡਾਂ ਨੂੰ ਇੱਕ ਮੁਕਾਮ ਤੱਕ ਗੱਲ ਦੱਸਣ ਲਈ ਇਹਨਾਂ ਦਾ ਬੜਾ ਵੱਡਾ ਨਾਂ ਹੈ। ਸੋ ਇਹਨਾਂ ਦੇ ਕਮੈਂਟਰੀ ਦੇ ਬਗੈਰ ਜੇ ਮੈਂ ਕਹਿੰਦਾ ਕਿ ਨਾ ਹੋਵੇ ਤਾਂ ਉਹ ਖੇਡ ਜਿਹੜੀ ਹੈ ਉਹ ਚੌਥਾ ਹਿੱਸਾ ਰਹਿ ਜਾਂਦੀ ਹੈ। ਸੋ ਬੜੀਆਂ ਵੱਡੀਆਂ ਸ਼ਖਸੀਅਤਾਂ, ਬੜੀਆਂ ਵੱਡੀਆਂ ਹਸਤੀਆਂ, ਬੜੇ ਵੱਡੇ ਵੱਡੇ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਖਿਡਾਰੀ ਹੈ ਇਸ ਘਰ 'ਚ ਆਏ ਹੈ, ਇਸ ਪਿੰਡ 'ਚ ਆਏ ਹੈ ਔਰ ਇਸ ਇਲਾਕੇ ਦਾ ਮਾਣ ਬਣੇ ਹੈ। ਗੁਰੂਆਂ ਪੀਰਾਂ ਦੀ, ਤਿੰਨ ਗੁਰੂ ਸਾਹਿਬਾਨਾਂ ਦੀ, ਮੱਖਣ ਭਾਜੀ ਨੇ ਦੱਸਿਆ ਹੈ ਕਿ ਇਸ ਪਿੰਡ ਨੂੰ, ਇਸ ਨਗਰ ਨੂੰ ਛੋਹ ਪ੍ਰਾਪਤ ਹੈ। ਅੱਜ ਤੁਹਾਨੂੰ ਵੀ ਸਿੰਗਲਾ ਸਾਹਿਬ ਇਸ ਇਲਾਕੇ ਦੇ ਵਿੱਚ ਇਸ ਨਗਰ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਹੋਇਆ। ਮੈਂ ਬਹੁਤਾ ਕੁਝ ਨਹੀਂ ਕਹਿਣਾ, ਸਿਰਫ ਇਹੀ ਕਹਿਣਾ ਕਿ ਸਿੰਗਲਾ ਸਾਹਿਬ ਸਾਡੇ ਬਹੁਤ ਹੀ ਪੁਰਾਣੇ ਮਿੱਤਰ ਹੈ ਔਰ ਇਹਨਾਂ ਨੇ ਜਿਹੜੀ ਵੀ ਸਿਆਸਤ ਕੀਤੀ ਹੈ ਉਹ ਪ੍ਰੋਗਰਾਮ 1.5 ਘੰਟਾ ਤਕਰੀਬਨ ਲੇਟ ਹੈ। ਭਾਜੀ ਦਾ, ਗੁਰਜੀਤ ਭਾਜੀ ਦਾ ਇੱਥੇ ਇੰਡੀਆ 'ਚ ਰੁਕੇ ਹੈ, ਨਹੀਂ ਤਾਂ ਗਰਮੀਆਂ ਤਾਂ ਮੇਰੇ ਖਿਆਲ ਘੱਟ ਹੀ ਦੇਖਦੇ ਆ, ਸਰਦੀਆਂ ਸਰਦੀਆਂ 'ਚ ਜਾਂਦੇ ਆ। ਇਸ ਵਾਰੀ ਸਾਡੀ ਖੁਸ਼ਕਿਸਮਤੀ ਹੈ ਕਿ ਇਹ ਸਾਡੇ ਨਾਲ ਹੈ ਔਰ ਸਾਡੇ ਨਾਲ ਇਹਨਾਂ ਦਾ ਆਸ਼ੀਰਵਾਦ ਹੈ। ਬਹੁਤ ਬਹੁਤ ਧੰਨਵਾਦ ਭਾਜੀ।
ਲੋਕ ਸਭਾ ਦੀਆਂ ਚੋਣਾਂ ਪਹਿਲਾਂ ਵੀ ਹੋਈਆਂ। ਇਸ ਚੋਣ ਦੀ ਮਹੱਤਤਾ ਦਾ ਤੇ ਪਹਿਲੀਆਂ ਚੋਣਾਂ ਦਾ ਬਹੁਤ ਵੱਡਾ ਅੰਤਰ ਆ। ਇਸ ਅੰਤਰ ਨੂੰ ਮੁੱਖ ਰੱਖਦਿਆਂ ਸਾਡੀਆਂ ਖੱਬੀਆਂ ਧਿਰਾਂ ਨੇ ਫੈਸਲਾ ਕੀਤਾ ਵੀ ਜੇ ਭਾਰਤ ਦੇ ਵਿੱਚ ਬਚਾਇਆ ਜਾ ਸਕਦਾ ਤੇ ਕਾਂਗਰਸ ਦੀ ਹਮਾਇਤ ਕਰਕੇ ਹੀ ਇਸ ਫਿਰਕਾ ਪ੍ਰਸਤ ਜਿਹੜੀ ਬੀਜੇਪੀ ਦੀ ਤੇ ਆਰਐਸਐਸ ਦੀ ਸਰਕਾਰ ਆ, ਇਹਨੂੰ ਮਾਤ ਪਾਈ ਜਾ ਸਕਦੀ ਹੈ। ਲੜਾਈਆਂ ਸਦਾ ਹੀ ਸਿਆਸੀ ਤੌਰ ਤੇ, ਜੇ ਆਪਾਂ ਸਿਆਸੀ ਰਵਾਂਗੇ ਤਾਂ ਸਿਆਸੀ ਤੌਰ ਤੇ ਲੜਾਈਆਂ ਰਹਿਣਗੀਆਂ, ਪਰ ਜੇ ਸਿਆਸੀ ਤੌਰ ਤੇ ਸਾਡਾ ਘੇਰਾ ਹੀ ਨਾ ਰਿਹਾ ਤਾਂ ਸਾਡੀਆਂ ਲੜਾਈਆਂ ਖਤਮ ਹੋ ਜਾਣੀਆਂ। ਤੇ ਅੱਜ ਬੀਜੇਪੀ ਦੀ ਜਿਹੜੀ ਸਰਕਾਰ ਹੈ ਸੈਂਟਰ ਦੇ ਵਿੱਚ, ਉਹਦੀ ਇੱਕੋ ਇੱਕ ਪਾਲਿਸੀ ਆ ਵੀ ਇਸ ਭਾਰਤ ਨੂੰ ਜਿਹੜਾ ਮਨੁਸਮ੍ਰਿਤੀ ਦੇ ਅਧੀਨ ਕਬਜ਼ਾ ਕਰਕੇ ਇੱਥੇ ਇੱਕ ਹਿੰਦੂ ਰਾਸ਼ਟਰ ਬਣਾਉਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਉਹਦੇ ਲਈ ਸਾਡੀਆਂ ਜਿਹੜੀਆਂ ਖੱਬੀਆਂ ਧਿਰਾਂ ਸਭ ਤੋਂ ਪਹਿਲਾਂ ਚੇਤਨ ਆ ਵੀ ਅਸੀਂ ਇਹ ਵੀ ਗੱਲ ਸਮਝਦੇ ਆ ਵੀ ਜੇ ਅੱਜ ਲੜਾਈ ਜਿੱਤੀ ਜਾ ਸਕਦੀ ਆ ਤੇ ਬੀਜੇਪੀ ਤੇ ਆਰਐਸਐਸ ਨੂੰ ਮਾਤ ਪਾਈ ਜਾ ਸਕਦੀ ਆ, ਤਾਂ ਇੱਕੋ ਇੱਕ ਪਾਰਟੀ ਆ, ਉਹ ਕਾਂਗਰਸ ਆ। ਤੇ ਸਾਡੀਆਂ ਖੱਬੀਆਂ ਧਿਰਾਂ ਨੇ ਫੈਸਲਾ ਕੀਤਾ ਵੀ ਅਸੀਂ ਕਾਂਗਰਸ ਦੀ ਹਮਾਇਤ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।